ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈ 31 ਦਸੰਬਰ ਤੇ ਸਮਾਂ ਹੋ ਚੁੱਕਿਆ ਕਰੀਬ 6:30 ਵਜੇ ਤੇ ਕੁਝ ਹੀ ਘੰਟਿਆਂ ਦੇ ਵਿੱਚ ਇੱਕ ਨਵੇਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਮੈਂ ਇੱਥੋਂ ਜਾ ਰਿਹਾ ਸ਼੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਘਰ ਇੱਕ ਨਵੇਂ ਸਾਲ ਦੀ ਸ਼ੁਰੂਆਤ ਕਰਨ ਤੇ ਆਪ ਸਭ ਨੂੰ ਵੀ ਨਾਲ ਲੈ ਕੇ ਜਾਵਾਂਗਾ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਮੈਂ ਕੋਈ ਵਲੌਗ ਨਹੀਂ ਕੀਤਾ, ਕੋਈ ਆਪ ਤੁਹਾਡੇ ਨਾਲ ਕੰਟੈਕਟ ਨਹੀਂ ਰੱਖਿਆ। ਪਰ ਹੁਣ ਇਸ ਨਵੇਂ ਸਾਲ ਦੇ ਦੌਰਾਨ ਜਿਹੜਾ ਆ ਆਪਾਂ ਇੱਕ ਨਵੀਂ ਸ਼ੁਰੂਆਤ ਕਰਾਂਗੇ ਤੇ ਇੱਕ ਜਿਹੜਾ ਆ ਇੱਕ ਲੈਅ ਬਣਾਵਾਂਗੇ ਵਲੌਗਸ ਦੀ ਤੇ ਅੱਗੇ ਜਿਹੜਾ ਆ ਵਲੌਗ ਜਾਰੀ ਰੱਖਾਂਗੇ, ਆਪਣਾ ਚੈਨਲ ਕੰਟੀਨਿਊ ਕਰਾਂਗੇ। ਬਹੁਤ ਟਾਈਮ ਹੋ ਚੁੱਕਿਆ ਚੈਨਲ ਛੱਡੇ ਹੋਏ ਨੂੰ, ਇਸ ਲਈ ਜਿਹੜਾ ਆ ਅੱਜ ਨਵੀਂ ਸ਼ੁਰੂਆਤ ਨਵੇਂ ਸਾਲ ਦੀ ਕਰਨ ਜਾ ਰਹੇ ਹਾਂਗੇ ਤੇ ਆਪਾਂ ਜਾ ਰਹੇ ਹਾਂ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਸ਼੍ਰੀ ਦਰਬਾਰ ਸਾਹਿਬ ਤੇ ਆਪ ਨੂੰ ਵੀ ਨਾਲ ਲੈ ਕੇ ਚੱਲਾਂਗੇ ਤੇ ਅੱਗੇ ਆਪ ਜੀ ਨੂੰ ਦਿਖਾਉਂਦੇ ਹਾਂਗੇ ਕਿ ਅੱਜ ਉੱਥੋਂ ਦੇ ਦ੍ਰਿਸ਼, ਉੱਥੋਂ ਦੇ ਨਜ਼ਾਰੇ ਕੀ ਨੇ। ਠੀਕ ਹੈ ਜੀ, ਚਲੋ ਚੱਲਦੇ ਹਾਂ ਫਿਰ ਗੁਰੂ ਰਾਮਦਾਸ ਜੀ ਦੇ ਘਰ ਸ਼੍ਰੀ ਦਰਬਾਰ ਸਾਹਿਬ। ਲਓ ਜੀ, ਬੱਸ ਸਟੈਂਡ ਪਹੁੰਚ ਚੁੱਕੇ ਆ ਤੇ ਠੰਡ ਜਿਹੜਾ ਸਵੇਰ ਦੀ ਬਹੁਤ ਜ਼ਿਆਦਾ ਆ। ਵੇਖੀਂ ਵੀਰ, ਇਹ ਤੇ ਗੱਡੀ ਬਹੁਤ ਮਹਿੰਗੀ, ਮੇਰੇ ਕੋਲ ਤੇ ਭਰੀ ਵੀ ਨਹੀਂ ਜਾਣੀ, ਨਾ ਤੇਰੇ ਕੋਲ ਮੈਂ ਭਰਿਆ ਜਾਣਾ। ਸੋ ਗੱਲ ਇਹ ਆ ਕਿ ਬੱਸ ਸਟੈਂਡ ਪਹੁੰਚ ਚੁੱਕੇ ਆ, ਬੱਸ ਸਟੈਂਡ ਤੋਂ ਸ਼੍ਰੀ ਦਰਬਾਰ ਸਾਹਿਬ ਵੱਲ ਜਾ ਰਹੇ ਆਂਗੇ ਤੇ ਠੰਡ ਬਹੁਤ ਜ਼ਿਆਦਾ ਹੈ, ਸਵੇਰ ਦੀ ਧੁੰਦ ਉਤਰੀ ਨਹੀਂ ਹੋਈ। 31 ਦਸੰਬਰ ਤੇ ਜਿਹੜਾ ਆ ਮਹਾਰਾਜ ਨੇ ਸੂਰਜ ਦੇਵਤਾ ਨੂੰ ਜਿਹੜਾ ਜਰਾ ਵੀ ਨਹੀਂ ਦੇਖਣ ਦਿੱਤਾ। ਸੋ ਹਾਲੇ ਤੱਕ ਦੀ ਰਿਪੋਰਟ ਇਹ ਹੈ ਕਿ ਠੰਡ ਬਹੁਤ ਹੈ, ਧੁੰਦ ਦੁਬਾਰਾ ਤੋਂ ਪੈਣੀ ਚਾਲੂ ਹੋ ਚੁੱਕੀ ਹੈ ਤੇ ਦਰਬਾਰ ਸਾਹਿਬ ਵੱਲ ਨੂੰ ਪੈਦਲ ਯਾਤਰਾ ਚੱਲਦੀ ਪਈ ਹੈ ਜੀ। ਧੰਨਵਾਦ। ਮੈਂ ਇੰਨਾ ਜ਼ਿਆਦਾ ਐਕਸਪੈਕਟ ਨਹੀਂ ਸੀ ਕੀਤਾ, ਬਟ ਸੰਗਤ ਦਾ ਹੜ੍ਹ ਆਇਆ ਹੋਇਆ ਨਵੇਂ ਸਾਲ ਦੇ ਜਿਹੜਾ ਖੁਸ਼ੀ ਮਨਾਉਣ ਦੇ ਲਈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਨਾਲ ਆਪਣੀਆਂ ਖੁਸ਼ੀਆਂ ਸ਼ੇਅਰ ਕਰਨ ਦੇ ਲਈ। ਆਹ ਹੈਰੀਟੇਜ ਸਟਰੀਟ ਦੀ ਸ਼ੁਰੂਆਤ ਹੈ ਤੇ ਇਸ ਸ਼ੁਰੂਆਤ ਦੇ ਵਿੱਚ ਹੀ ਇੰਨੀ ਜ਼ਿਆਦਾ ਸੰਗਤ ਹੈ ਕਿ ਪੂਰਾ ਹੈਰੀਟੇਜ ਸਟਰੀਟ ਜਿਹੜਾ ਹੈ ਬਲੌਕ ਹੋਇਆ ਪਿਆ ਇਸ ਟਾਈਮ ਤੇ। ਸੰਗਤ ਆ ਰਹੀ ਹੈ, ਸੰਗਤ ਜਾ ਰਹੀ ਹੈਗੀ, ਠੀਕ ਹੈ, ਪਰ ਇੱਥੇ ਹੈਰੀਟੇਜ ਸਟਰੀਟ ਤੇ ਰਸ਼ ਨਹੀਂ ਘਟਦਾ ਪਿਆ ਸੰਗਤ ਦਾ।
ਖੁਦ ਦਰਸ਼ਨ ਕਰੋ ਸੰਗਤ ਜੀ, ਕਿੰਨੀ ਜ਼ਿਆਦਾ ਸੰਗਤ ਜਿਹੜਾ ਆ ਨਵੇਂ ਸਾਲ ਦੀਆਂ ਖੁਸ਼ੀਆਂ ਮਨਾਉਣ ਦੇ ਲਈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਦੇ ਉੱਤੇ ਆਈਆਂ ਨੇ ਤੇ ਇੰਨੀ ਜ਼ਿਆਦਾ ਸੰਗਤ ਦੇਖ ਕੇ ਆਪਣਾ ਵੀ ਮਨ ਖੁਸ਼ ਹੋ ਰਿਹਾ ਤੇ ਮਨ ਇੱਕ ਉਤਸ਼ਾਹ ਦੇ ਨਾਲ ਭਰ ਰਿਹਾ ਜੀ।
ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਵਾਰ ਦੇ ਉੱਪਰ ਪਹੁੰਚ ਚੁੱਕੇ ਹਾਂ। ਇੱਥੋਂ ਅੰਦਰ ਐਂਟਰੀ ਕਰਾਂਗੇ, ਦਰਸ਼ਨ ਕਰਾਂਗੇ ਗੁਰੂ ਸਾਹਿਬ ਦੇ। ਆਪ ਸਭ ਨੂੰ ਨਾਲ ਲੈ ਕੇ ਚੱਲਾਂਗੇ ਗੁਰੂ ਸਾਹਿਬ ਦੇ ਦਰਸ਼ਨ ਕਰਵਾਉਣ ਦੇ ਲਈ, ਇਸ ਨਵੇਂ ਸਾਲ ਦੀ ਸ਼ੁਰੂਆਤ ਜਿਹੜਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰੋਂ ਕਰਵਾਉਣ ਦੇ ਲਈ। ਫਿਲਹਾਲ ਸਮਾਂ ਹੋ ਚੁੱਕਿਆ 7:34 ਤੇ ਅਜੇ ਤੱਕ ਗੁਰੂ ਸਾਹਿਬ ਦੇ ਘਰ ਜਿਹੜਾ ਆ ਬਹੁਤ ਸੰਗਤ ਹੈ। ਹੁਣ ਜਿਵੇਂ ਜਿਵੇਂ 12 ਵੱਜਦੇ ਨੇ, ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ, ਉਸ ਹਿਸਾਬ ਨਾਲ ਦੇਖਦੇ ਹਾਂ ਕਿ ਅੱਗੇ ਸੰਗਤ ਦਾ ਰਸ਼ ਜਿਹੜਾ ਹੈ ਹੋਰ ਵੱਧਦਾ ਹੈ ਜਾਂ ਘਟਦਾ ਹੈ। ਸਭ ਤੋਂ ਪਹਿਲਾਂ ਆਪ ਜੀ ਨੂੰ ਸਮਾਂ ਦਿਖਾ ਦਿੰਦੇ ਹਾਂ ਕਿ ਕਿੰਨਾ ਹੋ ਰਿਹਾ। ਸਮਾਂ ਹੋ ਰਿਹਾ 11:16 ਤੇ ਕੁਝ ਸੈਕਿੰਡ। ਅੱਗੇ ਸੰਗਤ ਦੇ ਦਰਸ਼ਨ ਕਰਾਉਂਦੇ ਹਾਂ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਕਿੰਨੀ ਸੰਗਤ ਜਿਹੜੀ ਹੈ ਉਹ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਨ ਆਈ ਹੋਈ ਹੈ।
ਜਿਵੇਂ ਕਿ ਆਪ ਦੇਖ ਰਹੇ ਹੋ, ਗੁਰੂ ਦੀਆਂ ਪਿਆਰੀਆਂ ਸੰਗਤਾਂ ਪਰਿਕਰਮਾ ਵਿੱਚ ਅੰਦਰ ਵਾਲੀ ਸਾਈਡ ਤੇ ਬਾਹਰ ਵਾਲੀ ਸਾਈਡ ਵੀ ਬੈਠੀਆਂ ਨੇ। ਤੇ ਇਹ ਸਿਰਫ ਇਹੀ ਸਾਈਡ ਨਹੀਂ, ਚਾਰੇ ਪਾਸੇ ਪਰਿਕਰਮਾ ਵਿੱਚ ਸੰਗਤਾਂ ਐਵੇਂ ਹੀ ਬੈਠ ਕੇ ਸਤਿਨਾਮ ਵਾਹਿਗੁਰੂ ਤੇ ਮੂਲ ਮੰਤਰ ਸਾਹਿਬ ਦਾ ਜਾਪ ਕਰ ਰਹੀਆਂ ਨੇ। ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਚਾਰੇ ਸਾਈਡ ਤੋਂ ਪਰਿਕਰਮਾ ਵਿੱਚ ਬੈਠੀਆਂ ਗੁਰੂ ਦੀਆਂ ਪਿਆਰੀਆਂ ਸੰਗਤਾਂ ਦੇ।
ਸਤਿ ਸ੍ਰੀ ਅਕਾਲ। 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 ਸਤਿ ਸ੍ਰੀ ਅਕਾਲ।
ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਨੇ ਚਾਲੇ ਪਾਉਣੇ ਸ਼ੁਰੂ ਕਰ ਦਿੱਤੇ ਨੇ ਗੁਰੂ ਸਾਹਿਬ ਅੱਗੇ ਨਤਮਸਤਕ ਹੋਣ ਤੋਂ ਬਾਅਦ। ਸੋ ਇਹ ਦ੍ਰਿਸ਼ ਤੁਸੀਂ ਦੇਖ ਰਹੇ ਹੋ ਜੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ। ਸੰਗਤਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪਰਿਕਰਮਾ ਕਰਕੇ ਜੋ ਹੈ ਆਪਣੇ ਚਾਲੇ ਪਾ ਰਹੀਆਂ ਨੇ ਤੇ ਮੈਂ ਇੰਨੀ ਜ਼ਿਆਦਾ ਸੰਗਤ ਪਹਿਲੀ ਵਾਰ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ। ਸੋ ਸੰਗਤ ਜੀ, ਇਹ ਸੀ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਸ਼੍ਰੀ ਦਰਬਾਰ ਸਾਹਿਬ ਵਿਖੇ ਨਵੇਂ ਸਾਲ ਦੀ ਆਰੰਭਤਾ ਦਾ ਸੋਹਣਾ ਤੇ ਮਨਮੋਹਕ ਦ੍ਰਿਸ਼। ਕੋਈ ਤਕਨੀਕੀ ਖਰਾਬੀ ਕਾਰਨ ਮਾਈਕ ਆਡੀਓ ਰਿਕਾਰਡ ਨਹੀਂ ਸੀ ਕਰ ਪਾਇਆ, ਜਿਸ ਕਾਰਨ ਵੀਡੀਓ ਵਿੱਚ ਆਡੀਓ ਦੁਬਾਰਾ ਰਿਕਾਰਡ ਕਰਕੇ ਓਵਰਲੈਪ ਕੀਤੀ ਗਈ ਹੈ ਜੀ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੁਆਫ ਕਰਨਾ ਜੀ, ਖਿਮਾ ਦੇ ਜਾਚਕ ਹਾਂ ਤੇ ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਜਾਂ ਫੋਲੋ ਜ਼ਰੂਰ ਕਰਕੇ ਜਾਣਾ ਜੀ। ਅੰਤ ਆਪ ਨੂੰ ਅਤੇ ਆਪ ਜੀ ਦੇ ਪਰਿਵਾਰ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਮਿਲਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।